ਨੇਕੀ ਫਾਉਂਡੇਸ਼ਨ ਵੱਲੋਂ ਜਿੱਥੇ ਸਮਾਜ ਦੇ ਵਿੱਚ ਬਹੁਤ ਵਧੀਆ ਕੰਮ ਪ੍ਰੇਰਨਾ ਦੇ ਲਈ ਕੀਤੇ ਜਾ ਰਹੇ ਹਨ, ਉੱਥੇ ਹੀ ਬੁਢਲਾਡਾ ਦੇ ਵਿੱਚ ਨੇਕੀ ਫਾਉਂਡੇਸ਼ਨ ਵੱਲੋਂ ਦੋ ਮ੍ਰਿਤਕ ਦੀਆਂ ਅੱਖਾਂ ਦਾਨ ਕਰਨ ਦਾ ਸਮਾਚਾਰ ਮਿਲਿਆ ਹੈ। ਮਿਲੀ ਜਾਣਕਾਰੀ ਅਨੁਸਾਰ ਸੰਸਥਾ ਦੇ ਮੈਂਬਰਾਂ ਨੇ ਦੱਸਿਆ ਕਿ ਜਦੋਂ ਸ਼ਹਿਰ ਦੇ ਵਸਨੀਕ ਜਸਪਾਲ ਕੌਰ ਦੀ ਅਚਾਨਕ ਦਿਲ ਦੇ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ, ਜਿਸ ਤੇ ਉੱਥੇ ਹੀ ਪਰਿਵਾਰ ਵੱਲੋਂ ਨੇਕੀ ਫਾਉਂਡੇਸ਼ਨ ਵੱਲੋਂ ਉਪਰਾਲਾ ਕੀਤਾ ਗਿਆ ਤੇ ਪ੍ਰੇਰਿਆ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਜੋ ਸੰਸਥਾ ਵੱਲੋਂ ਮ੍ਰਿਤਕ ਅੱਖਾਂ ਦਾਨ ਲਈ ਪ੍ਰੇਰਿਤ ਕੀਤਾ ਗਿਆ ਤੇ ਏਮਜ਼ ਹਸਪਤਾਲ ਬਠਿੰਡਾ ਦੀ ਟੀਮ ਮੌਕੇ ਤੇ ਬੁਲਾਈ ਗਈ ਅਤੇ ਪਰਿਵਾਰ ਨੇ ਅੱਖਾਂ ਦਾਨ ਕੀਤੀਆਂ ਤੇ ਫਾਊਂਡੇਸ਼ਨ ਦੇ ਮੈਂਬਰਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਅੱਖਾਂ ਦਾਨ ਕਰਨ ਲਈ ਮਹੱਤਤਾ ਦੱਸੀ ਅਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਉਹਨਾਂ ਦੇ ਨੇਕ ਉਪਰਾਲੇ ਦੀ ਸ਼ਲਾਘਾ ਕੀਤੀ ਗਈ, ਕਿਉਂਕਿ ਇਸ ਦੇ ਨਾਲ ਦੋ ਅਤੇ ਦੋ ਚਾਰ ਵਿਅਕਤੀਆਂ ਦੀਆਂ ਅੱਖਾਂ ਦੀ ਰੋਸ਼ਨੀ ਮਿਲ ਜਾਵੇਗੀ। ਤਸਵੀਰਾਂ ਦੇਖ ਸਕਦੇ ਹਾਂ, ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
बैंक से आए हुए डॉक्टर तन्मय है, डॉक्टर एस्तर है यहाँ पे। इन्होंने, क्या नाम था इनका, शुभ नाम क्या था?
ਗੁਰਪਿਆਲ ਸਿੰਘ।
गुरप्याल सिंह ने पहले से अपने देहांत से पहले नेत्रदान के लिए उन्होंने वो दिया था, तो उनका भी देहांत होने के बाद हम इनका नेत्रदान करने आए हैं। नेत्रदान करने के फायदे ये होते हैं कि जैसे अगर मरीज को कोई दिक्कत भी हो और उनको मतलब आगे तक एक तरह से देहांत होने के बाद भी दो और लोगों को रोशनी दे सकते हैं एक तरह से। ठीक है, हमने इनका क्या करा, हम इनका जो पुतली निकाल के हम किसी ज़रूरतमंद को लगाएंगे जिनकी अब पहले से कोई आंख के अंदर चिट्टा आ रखा है या फिर किसी की पुतली गली हुई है, तो हम उन मरीजों को नई रोशनी दे सकते हैं एक तरह से। ठीक है, तो अगर आपके पहचान में भी ऐसा कोई है जिनको आपको लग रहा है कि आपको अब नेत्रदान के लिए आपको रजिस्टर करना है, तो आप करवा सकते हैं आगे, ताकि आपका देहांत के बाद किसी और दो मरीजों को नई रोशनी मिल सके, नया जीवन दान मिल सके एक तरह से। ठीक है।
ਅੱਜ ਨੇਕੀ ਫਾਉਂਡੇਸ਼ਨ ਦੀ ਪ੍ਰੇਰਨਾ ਸਦਕਾ ਇਸ ਪਰਿਵਾਰ ਨੇ ਨੇਤਰਦਾਨ ਕੀਤਾ ਹੈਗਾ, ਜੋ ਕਿ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਹੈ। ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈ। ਇਸ ਦੇ ਨਾਲ ਦੋ ਜ਼ਿੰਦਗੀਆਂ ਨੂੰ ਹੋਰ ਰੋਸ਼ਨੀ ਮਿਲੇਗੀ। ਅਸੀਂ ਸਾਰੇ ਪਰਿਵਾਰ ਦਾ, ਗੁਰਜੀਤ ਸਿੰਘ ਜੀ ਦਾ, ਗੁਰਵਿੰਦਰ ਸਿੰਘ ਜੀ ਦਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਮਾਤਾ ਜੀ ਜਸਵੰਤ ਕੌਰ ਜੀ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਏਮਸ ਦੀ ਬਠਿੰਡਾ ਟੀਮ ਦਾ ਵੀ ਧੰਨਵਾਦ ਨੇਕੀ ਫਾਉਂਡੇਸ਼ਨ ਵੱਲੋਂ ਕਰਦੇ ਹਾਂ, ਜੋ ਇਸ ਅੱਧੀ ਰਾਤ ਨੂੰ ਵੀ, ਇਸ ਵਕਤ ਰਾਤ ਦੇ 1:30 ਵਜੇ ਹੋਏ ਨੇ, ਪਰ ਇਹ ਕੋਈ ਵੀ ਇਹਨਾਂ ਨੇ ਦਿੱਕਤ ਨਹੀਂ ਕੀਤੀ। ਸਿੱਧਾ ਜਿੱਦਾਂ ਹੀ ਸਾਡੀ ਕਾਲ ਗਈ ਹੈ, ਇਹ ਤੁਰੰਤ ਸਾਡੇ ਕੋਲੇ ਪਹੁੰਚੇ ਨੇ। ਸੋ ਅਸੀਂ ਸਾਰਿਆਂ ਦਾ ਇਸ ਨੇਕ ਕੰਮ ਦੇ ਲਈ ਸ਼ਲਾਘਾ ਵੀ ਕਰਦੇ ਹਾਂ ਤੇ ਪਰਿਵਾਰ ਨਾਲ ਅਸੀਂ ਦੁੱਖ ਵੀ ਵੰਡਾਉਂਦੇ ਹਾਂ, ਕਿਉਂਕਿ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਨੇ ਐਡਾ ਵੱਡਾ ਕਦਮ ਵੀ ਚੱਕਿਆ ਹੈਗਾ। ਸੋ ਇਹ ਨੇਕ ਕੰਮ ਕੀਤਾ ਹੈਗਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।